ਪੰਜਾਬ ਤੇ ਹਰਿਆਣੇ ਦਾ ਭਾਈਚਾਰਾ ਭਾਵੇਂ ਸਿਆਸਤ ਨੂੰ ਰੜਕਦਾ ਹੋਵੇ, ਪਰ ਲੋਕਾਂ ਦੇ ਲਈ ਇਹ ਮਿਸਾਲ ਬਣ ਰਹੀ ਆ।
अगर ये विपदा आई है तो हम सब हरियाणावासी आपके साथ हैं। छोटे भाई को पहली बार मौका मिला है, लेकिन ऊपर वाले ने मौका गलत दे दिया थोड़ा इस परिस्थितियों में। फिर भी हम तन मन धन से आपके साथ खड़े हैं जी। जैसे हम 10-15 ट्रॉली का सामान इकट्ठा करने वाले हैं 2-4 दिन में। पहल करके पहली गाड़ी लेके आए हैं गांव की तरफ से, भाई मौके पे जाके हम देखें किस चीज़ की कमी है, वही आगे आने वाले दिनों में उसकी पूर्ति की जाएगी। हमारी युवा टीम को कोशिश करेंगे भाई 10-20 लड़के यहाँ आके सामान पहुँचाने में मदद करें या और भी कोई मदद चाहिए, क्योंकि यहाँ के जो लोकल लोग हैं वो 60-60 70-70 घंटे से लगातार लगे हुए हैं, तो उनको भी तो नींद आती है, थकते हैं, तो उनको भी कुछ आराम मिलेगा। तो हमारी युवा टीम के साथ हम भी आएंगे।
ਐਤਕੀ ਲਾਂਭਾ ਹਰਿਆਣੇ ਵਾਲਿਆਂ ਨੇ ਇਹ ਵੀ ਲਾਤਾ, ਜਿਹੜਾ ਆਪਾਂ ਕਹਿੰਦੇ ਸੀ ਵੀ ਅਸੀਂ ਸਾਰਿਆਂ ਨਾਲ ਖੜਦੇ ਆਂ, ਸਾਡੇ ਨਾਲ ਕੌਣ ਖੜਦਾ, ਇਹ ਵੀ ਆਏ। ਇਹ ਤੋਂ ਪਹਿਲਾਂ ਕੱਲ ਵੀ ਆਏ ਸੀ, ਰੋਜ਼ ਆ ਰਿਹਾ। ਤੇ ਇਹ ਵੀ ਕਹੀ ਜਾਂਦਾ ਪਿੰਡਾਂ 'ਚ ਤਿਆਰੀਆਂ ਹੋਈਆਂ ਪਈਆਂ, ਅਸੀਂ ਮਿੰਨਤਾਂ ਕਰਕੇ ਰੋਕੀ ਜਾਂਦੇ ਵੀ ਰਾਸ਼ਨ ਬਹੁਤ ਆ ਭਰਾਵੋ। ਇਹ ਕਹਿੰਦੇ ਹੁਣ ਡੀਜ਼ਲ ਵੀ ਲੈ ਕੇ ਆਵਾਂਗੇ।
ਆਪਾਂ ਪੜ੍ਹਦੇ ਹੁੰਦੇ ਸੀ ਵੀ ਇੱਕ ਵੀ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਦਰਿਆ ਤਾਂ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਡੂੰਘਾ, ਤੇ ਅੱਜ ਜਦੋਂ ਹਰਿਆਣੇ ਵਾਲੇ ਵੀਰ ਸਾਡੇ ਇੱਥੇ ਸਹਾਇਤਾ ਲੈ ਕੇ ਪਹੁੰਚੇ, ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਵੀ ਦਿਲ ਵੀ ਕਿਤੇ ਨਾ ਕਿਤੇ ਡੂੰਘੇ 'ਚ ਦਰਦ ਮਹਿਸੂਸ ਉਹਨਾਂ ਨੇ ਕੀਤਾ। ਉਸ ਗੱਲ ਨੂੰ ਵੀ ਜਿਹੜਾ ਹੈਗਾ ਤੇ ਜੋ ਹਾਲਾਤ ਬਣੇ ਹੋਏ ਨੇ, ਜਿਹਦੇ ਲਈ ਜਿਹਦੀ ਜ਼ਿੰਮੇਵਾਰੀ ਬਣਦੀ ਸੀ, ਉਹ ਆਪਣੀ ਜ਼ਿੰਮੇਵਾਰੀਆਂ ਤੋਂ ਜਦੋਂ ਭੱਜਦੇ ਨੇ ਤੇ ਫਿਰ ਲੋਕ ਜਿਹੜੇ ਨੇ ਮਾਨਵਤਾ ਦੇ ਨਾਤੇ, ਮਨੁੱਖਤਾ ਦੇ ਨਾਤੇ ਇਸੇ ਤਰ੍ਹਾਂ ਇਕੱਠੇ ਹੁੰਦੇ ਨੇ। ਕੋਈ ਲੜਾਈ ਨਹੀਂ ਪੰਜਾਬ ਤੇ ਹਰਿਆਣੇ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਪੰਜਾਬ ਤੇ ਹਰਿਆਣੇ ਦਾ ਭਾਈਚਾਰਾ ਭਾਵੇਂ ਸਿਆਸਤ ਨੂੰ ਰੜਕਦਾ ਹੋਵੇ, ਪਰ ਲੋਕਾਂ ਦੇ ਲਈ ਇਹ ਮਿਸਾਲ ਬਣ ਰਹੀ ਆ ਕਿ ਦੋ ਸਟੇਟਾਂ ਦੇ ਲੋਕ ਜਿਨ੍ਹਾਂ ਨੂੰ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਯਾਰ ਆਪਸ ਵਿੱਚ ਲੜ ਪੈਣ, ਉਹਨਾਂ 'ਚ ਮਸਲੇ ਵੀ ਹੈਗੇ ਆ, ਮੈਂ ਇਹ ਵੀ ਨਹੀਂ ਕਹਿੰਦਾ ਕਿ ਮਸਲੇ ਹੈ ਨਹੀਂ, ਪਰ ਉਹਦੇ ਬਾਵਜੂਦ ਵੀ ਇੱਕ ਮੁਸੀਬਤ ਪੈਣ ਤੇ ਇੱਕ ਭਰਾ ਜਿਵੇਂ ਨਹੀਂ ਹੁੰਦੇ ਯਾਰ, ਉਹ ਇੱਕ ਦੂਜੇ ਨਾਲ ਖੜਦੇ ਆ। ਉਹਦੀ ਉਦਾਹਰਨ ਦੇਖਣ ਨੂੰ ਮਿਲੀ ਆ। ਸਾਡੇ ਨਾਲ ਹਰਿਆਣੇ ਦੀ ਪੂਨੀਆ ਖਾਪ ਤੋਂ ਰਵਿੰਦਰ ਵੀਰਾ ਪਹੁੰਚੇ ਨੇ ਤੇ ਆਪਦੇ ਨਾਲ ਇਹ ਚਾਰ ਜਣੇ ਅੱਜ ਇੱਥੇ ਪਹੁੰਚੇ ਆ। ਬਾਕੀ ਇਹਨਾਂ ਦੇ ਉੱਥੇ ਭਰੀ ਹੋਈ ਆ ਗੱਡੀ, ਉਹ ਪਿੱਛੇ ਖੜੀ ਆ ਜਿਹੜੇ ਸਮਾਨ ਲੈ ਕੇ ਆਇਆ। ਨਾਲ ਬਾਈ ਤਰਲੋਚਨ ਸਿੰਘ ਲਾਲੀ ਆ, ਜਿਨ੍ਹਾਂ ਨੂੰ ਤੁਸੀਂ, ਮੈਂ ਤਾਂ ਇਹ ਕਹਿਣਾ ਵੀ ਅੱਖਰ ਹੀ ਇਹਨਾਂ ਦਾ, ਤੇ ਇਹ ਖੜੇ ਆ। ਨਹੀਂ ਫਿਰ ਮੈਂ ਸਰਕਾਰ ਤੋਂ ਮੈਂ ਇਕੱਲਾ ਕਿਉਂ ਠੱਠ ਹੋਵਾਂ, ਤੁਸੀਂ ਵੀ ਤਾਂ ਨਾਲ ਕੁੱਟੇ ਜਾਓ। ਤੇ ਇਹ ਖੜੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸੁਰਿੰਦਰ ਬਾਈ, ਪਹਿਲਾਂ ਤਾਂ ਧੰਨਵਾਦ ਮੈਂ ਪੰਜਾਬ ਵਾਲੇ ਪਾਸਿਓਂ ਹੀ ਕਰ ਦਿੰਦਾ, ਲਾਲੀ ਬਾਈ ਵੀ ਕਰਨਗੇ ਕਿ ਧੰਨਵਾਦ ਤੁਸੀਂ ਆਏ ਇੰਨੀ ਦੂਰ।
आपका भी बहुत बहुत धन्यवाद जी, आपके पूरे दर्शकों को भी मेरी तरफ से बहुत बहुत धन्यवाद। तो जैसे आप कह रहे हो कि राजनीति मुद्दा एक अलग बात है और ये मानवता के नाते हम आप जैसे पंजाब बड़ा भाई और हरियाणा छोटा है, पहले तो ये संयुक्त पंजाब एक ही था, तो अब अलग अलग हो गए तो क्या बात होगी।
हाँ, एक ही था।
जब भी देश के अंदर कोई भी मुसीबत आती है या विदेशों में भी कोई मुसीबत आती है तो पंजाब सबके साथ खड़ा होता है। तो अगर ये विपदा आई है तो हम सब हरियाणा वासी आपके साथ हैं। छोटे भाई को पहली बार मौका मिला है, लेकिन ऊपर वाले ने मौका गलत दे दिया थोड़ा इस परिस्थितियों में, फिर भी हम तन मन धन से आपके साथ खड़े हैं जी।
आप कितने लोग आए हो वहाँ से?
हम 4 लोग आए हैं जी। जैसे हमारे गांव मंगाली है, हमारे 5 सरपंच बनते हैं, हमारे गांव बड़ा गांव है, हिसार जिला है हरियाणा से।
हाँ, ਇਹਨਾਂ ਨੇ ਸੌਰੀ। ਹਾਂ
हाँ जी। तो जैसे हमारी किसी सज्जन से बात हुई, 2 दिन पहले आपसे भी बात हुई, तो जैसे हम 10-15 ट्रॉली का सामान इकट्ठा करने वाले हैं 2-4 दिन में। तो हमें बताया किसी ने भी वहाँ एक बार जितना ज़रूरत है वो पूर्ति हो चुकी है, उससे ज़्यादा एडवांस सामान पहुँच चुका है। तो हमने एक बार पहल करके पहली गाड़ी लेके आए हैं गांव की तरफ से, भाई मौके पे जाके हम देखें किस चीज़ की कमी है, वही आगे आने वाले दिनों में उसकी पूर्ति की जाएगी जी।
ਆ ਜਾਓ ਬਾਈ, ਤੁਸੀਂ ਵੀ ਅੱਗੇ ਆਓ। ਕੀ ਨਾਮ ਆ ਵੀਰੇ ਤੁਹਾਡਾ?
ਸੰਦੀਪ ਭਾਈ।
ਸੰਦੀਪ ਬਾਈ ਦੇ ਦੋਸਤ ਅਸਲ 'ਚ ਨਾ ਸਾਰੇ ਉਧਰ ਪੰਜਾਬ ਵਾਲੇ ਆ ਤੇ ਇਹ ਬਾਈ ਪੰਜਾਬੀ, ਮੈਂ ਇਹਦੇ ਨਾਲ ਹਿੰਦੀ 'ਚ ਗੱਲ ਕਰੀ ਜਾਵਾਂ, ਬਾਈ ਕਹਿੰਦਾ ਯਾਰ ਮੇਰੇ ਨਾਲ ਤਾਂ ਪੰਜਾਬੀ ਬੋਲ ਲਾ, ਤੇ ਚਲੋ ਠੀਕ ਆ, ਇਹਦੇ ਨਾਲ ਸੌਖਾ ਹੋ ਜਾਂਦਾ। ਸੰਦੀਪ ਬਾਈ, ਸੰਦੀਪ ਵੀਰੇ ਫਿਰ ਇੱਥੇ ਆਏ, ਕੀ ਦੇਖਿਆ, ਕੀ ਮਾਹੌਲ ਆ ਇੱਥੇ, ਤੁਸੀਂ ਕਿਵੇਂ ਸਮਝਿਆ?
ਦੇਖਿਆ ਜੀ, ਇੱਥੇ ਜਾ ਕੇ ਵੀ ਆਏ ਤੇ ਬਾਪੂ ਨਾਲ ਮਿਲੇ, ਲੋਕਾਂ ਨੂੰ ਪੁੱਛਿਆ ਤੇ ਉੱਥੇ ਉਹਨਾਂ ਤੋਂ ਇਹੀ ਗੱਲ ਹੋਈ ਵੀ ਕੀ ਲੋੜ ਆ, ਕੀ ਲੋੜ ਨਹੀਂ ਆ।
ਹੂੰ ਹੂੰ
ਤੇ ਉਹਨਾਂ ਨੇ ਇਹੀ ਆਖਿਆ ਬਈ ਹੁਣ ਸਾਰੀ ਲੋੜ ਪੂਰੀ ਆ। ਹੁਣ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਇੱਥੇ ਮਹੀਨਾ ਦੋ ਮਹੀਨਾ ਰਾਸ਼ਨ ਪਾਣੀ ਦੀ ਲੋੜ ਨਹੀਂ ਹੈਗੀ।
ਹੂੰ
ਅੱਗੇ ਆਉਣ ਵਾਲੇ ਟਾਈਮ 'ਚ ਡੀਜ਼ਲ ਦੀ, ਟਰੈਕਟਰਾਂ ਦੀ, ਇਹਨਾਂ ਚੀਜ਼ਾਂ ਦੀ ਲੋੜ ਹੈਗੀ ਆ, ਕਿਉਂਕਿ ਇੱਥੇ ਇਹ ਹੜ੍ਹ ਆਏ ਨੇ, ਇੱਥੋਂ ਮੰਨ ਲਓ ਬਹੁਤ ਜ਼ਿਆਦਾ ਮਿੱਟੀ ਇਕੱਠੀ ਹੋ ਜਾਣੀ ਆ ਤੇ ਬੰਦ ਵੀ ਬਣਾਉਣੇ ਪੈਣੇ ਤੇ ਹੋਰ ਇਹੀ ਗੱਲ ਹੋਈ ਸਾਰੇ ਬਈ ਇਹੀ ਇਹਨਾਂ ਨੇ ਕਿਹਾ। ਉਹ ਮੈਂ ਵੀ ਮੰਨ ਲਿਓ ਸਾਡੇ ਉੱਥੇ ਲਈ ਵੀਡੀਓ ਬਣਾਈ ਆ ਇੱਥੇ ਦੇ ਲੋਕਾਂ ਤੋਂ ਗੱਲ ਕਰਕੇ ਵੀ ਉੱਥੋਂ ਮੈਂ ਦਿਖਾਵਾਂ ਬਈ ਐਵੇਂ ਨਾ ਬਸ ਭੱਜੀ ਫਿਰੋ, ਪਿੱਛੇ ਪਿੱਛੇ ਨਾ ਭੱਜੋ।
ਹੂੰ ਹੂੰ
ਬਈ ਹੁਣ ਜਿਹੜੀ ਚੀਜ਼ ਦੀ ਲੋੜ ਨਹੀਂ ਹੈਗੀ, ਅੱਗੇ ਆਉਣ ਵਾਲੇ ਟਾਈਮ 'ਚ ਲੋੜ ਆ, ਇਹਨੂੰ ਸੇਵ ਕਰਕੇ ਰੱਖੋ। ਜਿਹੜਾ ਵੀ ਇਕੱਠਾ ਕੀਤਾ ਪਿੰਡਾਂ 'ਚ ਹੋਰ ਇੱਕ ਕਮੇਟੀ ਜੀ ਬਣਾ ਕੇ ਆਪਣੇ ਉੱਥੇ ਰੱਖੋ ਤੇ ਆਉਣ ਵਾਲੇ ਟਾਈਮ 'ਚ ਜਦੋਂ ਪਾਣੀ ਸੁੱਕ ਜੂਗਾ ਉਦੋਂ ਲੋੜ ਪੈਣੀ ਹੈ ਇੱਥੇ।
ਬਹੁਤ ਵਧੀਆ ਬਾਈ। हाँ, तो आप बोल रहे थे।
भाई साहब, एक स्पेशल आपके लिए भी दिल से सैल्यूट है कि हमने पिछले कई दिनों से देखा है कि आप दिन रात सभी के जो जहाँ पे ज़रूरत होती है उसी को आप सामने लेके आ रहे हो, ताकि लोगों को सहायता जो पहुँच रही है जिस ज़रूरतमंद को पहुँचे। बहुत बहुत धन्यवाद दिल से।
मेरा धन्यवाद मत करो, आप कुलदीप पूनिया जी का धन्यवाद जरूर करना जाके, क्योंकि वो सबसे पहले आए यहाँ पे।
हमारे गांव लाडवा है, पड़ोस में ही है हमारा गांव।
ठीक है। अच्छा।
तो उन्होंने भी हमारे को बताया था कि ऐसे ऐसे Akhar भाई साहब हैं, उनसे मिल लेना। जो आप
Akhar मेरा चैनल है, मैं करनी।
उन्होंने उनको पता नहीं था ना बेचारों को उस टाइम, तो उस टाइम उन्होंने Akhar ही बोला था, भाई Akhar करके कोई है उनसे मिलना आप, वो सही ज़रूरतमंद जो लोग हैं उनके पास ही आपको पहुंचाएंगे।
हाँ।
इसलिए आपका बहुत बहुत धन्यवाद।
हरियाणा के लड़के जो पंजाब यूनिवर्सिटी में पढ़ते हैं और पंजाब वाले, कल यहाँ पर एक टेंट लग रहा है पंजाब हरियाणा भाईचारा वाला।
हाँ हाँ,
यहाँ से कल पक्का टेंट लग जाएगा एक, जहाँ पर कोई भी अगर हरियाणा से आना चाहता है। अब जाकर मैसेज क्या दोगे आप लोगों को, क्या देखा है जो आपने, समझाओगे क्या?
हम मैसेज यही देंगे, जैसे कि जो यहाँ ज़रूरत का सामान है वही पहुँचाने की कोशिश करेंगे।
तेल हो गया।
जो राशन का जो जितना भी सामान फालतू आया हुआ है वो एक बार रोक दिया जाएगा और हमारी युवा टीम को कोशिश करेंगे भाई 10-20 लड़के यहाँ आके सामान पहुँचाने में मदद करें या और भी कोई मदद चाहिए, क्योंकि यहाँ के जो लोकल लोग हैं वो 60-60 70-70 घंटे से लगातार लगे हुए हैं, तो उनको भी तो नींद आती है, थकते हैं, तो उनको भी कुछ आराम मिलेगा। तो हमारी युवा टीम के साथ हम भी आएंगे और जितनी सेवा होगी हम देंगे जी।
ਲਾਲੀ ਬਾਈ ਜੀ, ਹੁਣ ਤਾਂ ਦੋ ਹੋ ਗਏ, ਇੱਕ ਤਾਂ ਕਿਸਾਨੀ ਅੰਦੋਲਨ ਵੇਲੇ ਦੇਖਿਆ, ਐਤਕੀ ਲਾਂਭਾ ਹਰਿਆਣੇ ਵਾਲਿਆਂ ਨੇ ਇਹ ਵੀ ਲਾਤਾ ਜਿਹੜਾ ਆਪਾਂ ਕਹਿੰਦੇ ਸੀ ਵੀ ਅਸੀਂ ਸਾਰਿਆਂ ਨਾਲ ਖੜਦੇ ਆਂ, ਸਾਡੇ ਨਾਲ ਕੌਣ ਖੜਦਾ, ਤਾਂ ਇਹ ਕੋਈ ਇਹ ਵੀ ਆਏ, ਇਹ ਤੋਂ ਪਹਿਲਾਂ ਕੱਲ ਵੀ ਆਏ ਸੀ, ਰੋਜ਼ ਆ ਰਿਹਾ। ਤੇ ਇਹ ਵੀ ਕਹੀ ਜਾਂਦਾ ਪਿੰਡਾਂ 'ਚ ਤਿਆਰੀਆਂ ਹੋਈਆਂ ਪਈਆਂ, ਅਸੀਂ ਮਿੰਨਤਾਂ ਕਰਕੇ ਰੋਕੀ ਜਾਂਦੇ ਵੀ ਰਾਸ਼ਨ ਬਹੁਤ ਆ ਭਰਾਵੋ। ਇਹ ਕਹਿੰਦੇ ਹੁਣ ਡੀਜ਼ਲ ਵੀ ਲੈ ਕੇ ਆਵਾਂਗੇ।
ਦੇਖੋ, ਆਪਾਂ ਪੜ੍ਹਦੇ ਹੁੰਦੇ ਸੀ ਵੀ ਇੱਕ ਵੀ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਦਰਿਆ ਤਾਂ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਡੂੰਘਾ, ਤੇ ਅੱਜ ਜਦੋਂ ਹਰਿਆਣੇ ਵਾਲੇ ਵੀਰ ਸਾਡੇ ਇੱਥੇ ਸਹਾਇਤਾ ਲੈ ਕੇ ਪਹੁੰਚੇ, ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਵੀ ਦਿਲ ਵੀ ਕਿਤੇ ਨਾ ਕਿਤੇ ਡੂੰਘੇ 'ਚ ਦਰਦ ਮਹਿਸੂਸ ਉਹਨਾਂ ਨੇ ਕੀਤਾ ਉਸ ਗੱਲ ਨੂੰ ਵੀ ਜਿਹੜਾ ਹੈਗਾ, ਤੇ ਜੋ ਹਾਲਾਤ ਬਣੇ ਹੋਏ ਨੇ, ਜਿਹਦੇ ਲਈ ਜਿਹਦੀ ਜ਼ਿੰਮੇਵਾਰੀ ਬਣਦੀ ਸੀ ਉਹ ਆਪਣੀ ਜ਼ਿੰਮੇਵਾਰੀਆਂ ਤੋਂ ਜਦੋਂ ਭੱਜਦੇ ਨੇ, ਤੇ ਫਿਰ ਲੋਕ ਜਿਹੜੇ ਨੇ ਮਾਨਵਤਾ ਦੇ ਨਾਤੇ, ਮਨੁੱਖਤਾ ਦੇ ਨਾਤੇ ਇਸੇ ਤਰ੍ਹਾਂ ਇਕੱਠੇ ਹੁੰਦੇ ਨੇ। ਕੋਈ ਲੜਾਈ ਨਹੀਂ ਪੰਜਾਬ ਤੇ ਹਰਿਆਣੇ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ। ਇਹ ਸਾਡੀਆਂ ਰਾਜਨੀਤਿਕ ਲਕੀਰਾਂ ਖਿੱਚੀਆਂ ਹੋਈਆਂ ਨੇ। ਅੱਜ ਅਸੀਂ ਮੰਨ ਲਾ ਵੀ ਵੱਖੋ ਵੱਖਰੀਆਂ ਪਾਰਟੀਆਂ ਨਾਲ ਸੰਬੰਧਿਤ ਵੀ ਹੋ ਸਕਦੇ ਹਾਂ, ਸਾਡੀ ਸਰਹੰਦ ਤੋਂ ਜਿਹੜੀ ਟੀਮ ਆਈ ਆ, ਪਰ ਅਸੀਂ ਇਸ ਕਰਕੇ ਆਏ ਆ ਵੀ ਯਾਰ ਬੰਦਿਆਂ ਨੂੰ ਬੰਦਿਆਂ ਦੀ ਲੋੜ ਆ, ਸਰਕਾਰ ਦੀ ਲੋੜ ਜਿਹੜੀ ਹੈਗੀ ਆ ਬੜੀ ਦੂਰ ਦੀ ਹੁੰਦੀ ਆ। ਸਰਕਾਰ ਨੇ ਤਾਂ 9 ਤੋਂ 5 ਕੰਮ ਕਰਨਾ ਹੁੰਦਾ, ਉਹ ਤਾਂ ਕਲੈਰੀਕਲ ਟੀਮ ਹੁੰਦੀ ਆ ਇੱਕ ਚੁਣੀ ਹੋਈ ਤੁਹਾਡੀ, ਪਰ ਜਿਹੜੇ ਬੰਦੇ 24 ਘੰਟੇ ਕੰਮ ਕਰਦੇ ਨੇ ਉਹ ਅੱਜ ਤੁਹਾਡੇ ਕੋਲ ਖੜੇ ਨੇ, ਤੇ ਬਾਕੀ ਜਿਹੜੇ 5 ਵਜੇ ਆਪਣਾ ਪੈਕਅਪ ਕਰਕੇ ਆਪਣੇ ਏਸੀ ਛੱਡ ਕੇ ਸੌਂ ਜਾਣਗੇ। ਗੱਲ ਇਹ ਆ
ਕਈ ਇੱਕ ਸੌਰੀ, ਹੁਣ ਬੱਚੀ ਉਹ ਆਪਣੇ ਤੋਂ ਜਦੋਂ ਤੁਸੀਂ ਖੜੇ ਹੁੰਦੇ ਹੋ ਨਾ, ਮੈਨੂੰ ਸਿਆਸੀ ਡਾਇਲੌਗ ਬਹੁਤ ਔੜਦੇ ਆ।
ਜੀ ਜੀ।
ਕਈ ਇਹੋ ਜਿਹੇ ਵੀ ਆ ਯਾਰ, ਇੰਨਾ ਤਾਂ ਕਰੀ ਜਾਂਦੇ ਆ, ਹੁਣ ਆ ਕੇ ਥੱਲੇ ਬਹਿ ਕੇ ਰੋਟੀ ਖਾ ਜਾਂਦੇ ਆ ਅਗਲੇ ਯਾਰ। ਬਾਈ ਯਾਰ ਫੋਟੋਆਂ ਵੀ ਖਿਚਾਈਆਂ, ਇੰਨਾ ਕੁਛ ਤਾਂ ਕਰਤਾ ਹੁਣ ਮੁੱਖ ਮੰਤਰੀ।
ਨਵਰੀਤ, ਕੱਪੜੇ ਲਵੇੜਨਾ ਤੇ ਥੱਲੇ ਬਹਿ ਕੇ ਰੋਟੀ ਖਾਣਾ ਸੇਵਾ ਨਹੀਂ ਹੁੰਦੀ। ਦੇਖੋ, ਸਾਡੇ ਵੀ ਹੜ੍ਹ ਆਇਆ 23 'ਚ ਫਤਿਹਗੜ੍ਹ ਸਾਹਿਬ ਦੇ ਵਿੱਚ, ਪਰ ਜਦ ਹੁਣ ਦੇਖਦੇ ਹਾਂ, ਅਸਲ 'ਚ ਸਾਨੂੰ ਮਹਿਸੂਸ ਅੱਜ ਹੋਇਆ, ਮੈਂ ਇਸ ਬੰਨ੍ਹ ਤੇ ਪਹਿਲੀ ਵਾਰ ਆਇਆ ਵੀ ਯਾਰ ਵਾਕਈ ਹੜ੍ਹ ਪੀੜਤ ਲੋਕ ਕੌਣ ਹੁੰਦੇ ਨੇ। ਲੋਕਾਂ ਦੇ ਜਦੋਂ ਪਸ਼ੂ ਡੰਗਰ ਹੜ੍ਹ ਜਾਂਦੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਹੁਣ ਧੁੱਪ ਪਏਗੀ, ਪਾਣੀ ਕੱਢੇਗਾ, ਤਰੇੜਾਂ ਆਉਣਗੀਆਂ, ਉਹਨਾਂ ਨੂੰ ਸਾਂਭਣ ਵਾਲਾ ਕੌਣ ਹੋਏਗਾ? ਬਿਮਾਰੀਆਂ ਜਦੋਂ ਦਸਤਕ ਦੇਣਗੀਆਂ ਤੇ ਫਿਰ ਮੈਨੂੰ ਲੱਗਦਾ ਵੀ ਬਹੁਤੇ ਜਿਹੜੇ ਨੇ ਸਾਡੇ ਉਹ ਵੀ ਨਹੀਂ ਲੱਭਦੇ, ਜਿਹੜੇ ਕਿਸੇ ਅੱਜ ਦਮਗਜੇ ਮਾਰਦੇ ਨੇ ਵੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਗੱਲ ਤਾਂ ਇਹ ਆ ਵੀ ਪੰਜਾਬ ਹਰਿਆਣਾ ਕੋਈ ਵੰਡੀ ਨਹੀਂ। ਮੈਂ ਤਾਂ ਇੱਕ ਧੰਨਵਾਦ ਕਰਦਾ, ਇਹਨਾਂ ਨੇ ਕਿਸਾਨ ਅੰਦੋਲਨ ਨੇ ਇਸ ਗੱਲ ਨੂੰ ਜਨਮ ਦਿੱਤਾ, ਜਿਹੜੀ ਵੱਡੀ ਲੀਕ ਸੀ ਇੱਕ ਪਾਈ ਹੋਈ ਸਾਡੇ ਵਿੱਚ, ਕਿਸਾਨ ਅੰਦੋਲਨ ਨੇ ਹੀ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਨੂੰ ਇਕੱਠਾ ਕਰ ਦਿੱਤਾ। ਤੇ ਅੱਜ ਸਮਝਣ ਦੀ ਲੋੜ ਆ, ਇਹ ਦੇਸ਼ ਜਿਹੜਾ ਧਰਮਾਂ ਦੇ ਨਾਂ ਦੇ ਉੱਤੇ, ਫਿਰਕਾ ਪ੍ਰਸਤੀ ਦੇ ਨਾਂ ਦੇ ਉੱਤੇ ਵੰਡਿਆ ਜਾ ਰਿਹਾ, ਛੋਟੇ ਛੋਟੇ ਜਾਤਾਂ ਪਾਤਾਂ 'ਚ ਵੰਡਿਆ ਜਾ ਰਿਹਾ, ਉਹਨੂੰ ਤੋੜ ਕੇ ਕੱਲ੍ਹ ਨੂੰ ਕਿਤੇ ਹਰਿਆਣੇ 'ਚ ਬਿਪਤਾ ਪਵੇ, ਅਸੀਂ ਵੀ ਖੜਾਂਗੇ ਜਾ ਕੇ, ਸਾਡਾ ਵੀ ਇਹ ਫਰਜ਼ ਬਣਦਾ, ਕਿਉਂਕਿ ਇਨਸਾਨੀ ਤੌਰ ਤੇ
ਮੈਂ ਗੱਲ ਨੋਟ ਕਰ ਲੈਣੀ ਆ, ਜੇ ਕੁਦਰਤ ਨਾ ਕਰੇ ਇਹਨਾਂ ਨੂੰ ਕਦੇ ਲੋੜ ਨਾ ਪਵੇ, ਪਰ ਜੇ ਪਈ ਮੈਂ ਬਾਈ ਤੁਹਾਨੂੰ ਠੱਠ ਕਰ ਦੇਣਾ ਵੀ ਬਾਈ ਹੁਣ ਚੱਲ ਮੂਹਰੇ ਲੱਗ।
ਜੀ ਜੀ ਨਹੀਂ ਨਹੀਂ ਨਹੀਂ, ਅਸੀਂ ਤਾਂ ਦੇਖੋ ਕਿਸਾਨੀ ਅੰਦੋਲਨ 'ਚ ਵੀ ਡਟੇ ਰਹੇ, ਉੱਥੇ ਵੀ ਲੜਾਈ ਪਹਿਲੇ ਦਿਨ ਤੋਂ ਲੜੀ, ਠੀਕ ਆ ਜੀ। ਇੱਥੇ ਅਸੀਂ ਥੋੜ੍ਹਾ ਜਿਹਾ ਇਸ ਕਰਕੇ ਲੇਟ ਹੋ ਗਏ, ਸਾਡੇ ਅਸੀਂ ਸਮਾਨ ਸਮੂਨ ਇਕੱਠਾ ਕੀਤਾ, ਸਾਡੇ MC ਸਾਹਿਬ ਵੀ ਸਾਡੇ ਨਾਲ ਆਏ ਨੇ, ਰਮੇਸ਼ ਜੀ, ਹੋਰ ਸੱਜਣਾ ਨੇ ਸਾਰਾ ਜਿਹੜਾ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਕੇ ਇਹ ਸਾਡਾ ਵੈਸੇ ਤਾਂ ਸ਼ਾਰਟ ਨੋਟਸ ਦਾ ਪ੍ਰੋਗਰਾਮ ਸੀ, ਅਸੀਂ ਅੱਜ ਗੱਡੀ ਭਰੀ ਸਵੇਰੇ ਉੱਥੇ ਲੈ ਕੇ ਆਏ ਤੇ ਸਾਡੇ ਹਲਕਾ ਵਿਧਾਇਕ ਨੇ ਵੀ ਸਾਡੀ ਮਦਦ ਜਿਹੜੀ ਪੂਰੀ ਕੀਤੀ, ਸਵੇਰੇ ਉਹ ਆਏ, ਹੋਰ MC ਸਾਹਿਬਾਨ ਸਾਡੇ ਮੌਜੂਦਾ ਸਰਕਾਰ ਦੇ। ਇਹ ਨਹੀਂ ਹੁੰਦਾ ਵੀ ਇਸ ਕਹਾਣਾ ਵੀ ਜਦੋਂ ਆਪਾਂ ਗੱਲ ਨੂੰ ਸੰਕੋਚਦੇ ਹਾਂ ਵੀ ਕਿਤੇ ਨਾ ਕਿਤੇ ਮਨੁੱਖੀ ਦਰਦ ਹੁੰਦਾ, ਪਰ ਜਦੋਂ ਬੰਦਾ ਵੱਡੇ ਅਹੁਦਿਆਂ ਤੇ ਚਲੇ ਜਾਂਦਾ, ਸਰਕਾਰ ਦੇ ਵੱਡੇ ਤਖਤ ਤੇ ਬਹਿ ਜਾਂਦਾ, ਫਿਰ ਚਾਹੇ ਉਹ ਸੈਂਟਰ ਦਾ ਤਖਤ ਹੋਵੇ ਚਾਹੇ ਪੰਜਾਬ ਦਾ, ਫਿਰ ਉਹ ਲੋਕਾਂ ਦੀ ਗੱਲ ਨਹੀਂ ਕਰਦਾ, ਕਿਉਂਕਿ ਜਿਹੜੀ ਬਿਊਰੋਕ੍ਰੇਸੀ ਦਾ ਸਿਸਟਮ ਆ, ਜਿਹੜਾ ਇੱਕ ਸਾਡੇ ਆਲੇ ਦੁਆਲੇ ਅਮਲਾ ਫੈਲਾ, ਉਹਨੂੰ ਨੇੜੇ ਨਹੀਂ ਲੱਗਣ ਦਾ, ਲੋਕਾਂ 'ਚੋਂ ਮੁਸ਼ਕ ਵੀ ਆਉਣ ਲੱਗ ਜਾਂਦੀ ਹੈ ਤੇ ਫਿਰ ਸਿਰਫ ਇੱਕ ਡਰਾਮੇ ਸਾਡੇ ਪੱਲੇ ਰਹਿ ਜਾਂਦੇ ਨੇ। ਕਿਉਂਕਿ ਰੀਅਲ ਲਾਈਫ ਦੇ ਹੀਰੋ ਤੇ ਸਰਕਾਰ ਦੇ ਹੀਰੋਆਂ ਦੇ ਵਿੱਚ ਆਪਾਂ ਇਤਿਹਾਸ ਪੜ੍ਹਦੇ ਹਾਂ, ਬਹੁਤ ਵੱਡਾ ਇੱਕ ਪਾੜਾ ਹੁੰਦਾ, ਉਹ ਡਿਫਰੈਂਸ ਹੁੰਦਾ। ਉਹ ਲੋਕਾਂ ਲਈ ਜਿਹੜੇ ਰੀਅਲ ਲਾਈਫ ਦੇ ਹੀਰੋ ਹੁੰਦੇ ਨੇ, ਉਹ ਦਿਲ ਤੋਂ ਲੜਦੇ ਨੇ। ਸ਼ਹੀਦ ਊਧਮ ਸਿੰਘ ਲੜਿਆ ਨਾ, ਬਾਕੀ ਤਾਂ ਹੋਰ ਵੀ ਜੈਲਦਾਰ ਬਹੁਤ ਤੁਰੇ ਫਿਰਦੇ ਸੀ ਪੰਜਾਬ 'ਚ, ਠੀਕ ਆ ਜੀ। ਬੱਬਰ ਅਕਾਲੀ ਲੜੇ ਨਾ, ਤੇ ਹੋਰ ਸੀ ਸਰ ਛੋਟੂ ਰਾਮ ਲੜਿਆ ਨਾ ਹਰਿਆਣੇ ਦੇ ਕਿਸਾਨਾਂ ਦੇ ਲਈ, ਉਹ ਵੀ ਤਾਂ ਪੋਲੀਟੀਸ਼ੀਅਨ ਸੀਗਾ, ਲੋਕ ਯਾਦ ਕਰਦੇ ਨੇ। ਲਛਮਣ ਸਿੰਘ ਗਿੱਲ ਨੇ ਪੰਜਾਬੀ ਲਾਗੂ ਕੀਤੀ, ਲੋਕ ਯਾਦ ਕਰਦੇ ਨੇ ਅੱਜ ਤੱਕ। ਇਸ ਕਰਕੇ ਜਿਹੜੇ ਚੰਗੇ ਮਨੁੱਖ ਨੇ, ਜਿਨ੍ਹਾਂ ਦੀ ਸੇਵਾ ਭਾਵਨਾ ਨਿਰਸਵਾਰਥ ਅਤੇ ਸਪਸ਼ਟ ਆ, ਸੱਚ ਦੇ ਨੇੜੇ ਹੋਵੇ, ਉਹ ਬੰਦੇ ਜਿਹੜੇ ਨੇ ਆਪਣੀ ਛਾਪ ਛੱਡ ਜਾਂਦੇ ਨੇ। ਉਹਨਾਂ ਨੂੰ ਫਿਰ ਆਪਣਾ ਰਾਜ ਭਾਗ ਪੀੜ੍ਹੀਆਂ ਨੂੰ, ਅਗਲੀਆਂ ਪੀੜ੍ਹੀਆਂ ਨੂੰ ਨਹੀਂ ਵੀ ਮੇਰਾ ਮੁੰਡਾ ਮੰਤਰੀ ਬਣ ਜਾਵੇ ਜਾਂ MLA ਬਣ ਜਾਵੇ, ਉਹਨਾਂ ਦਾ ਨਾਂ ਹੀ ਜਿਹੜਾ ਦੁਨੀਆ ਦੇ ਵਿੱਚ ਚੱਲਦਾ ਰਹਿੰਦਾ।
ਤਾਂ ਆਪ ਬਹੁਤ ਦੂਰ ਸੇ ਆਏ ਔਰ ਮੈਨੂੰ ਇਹ ਵੀ ਪਤਾ ਵੀ ਮੈਂ ਇਹਨਾਂ ਦੇ ਵਿੱਚ ਵਿੱਚ ਫੋਨ ਵੀ ਨਹੀਂ ਚੱਕ ਸਕਿਆ, ਰਾਹ ਚ ਆਉਂਦੇ ਤੇ ਆਪਕੇ ਫੋਨ ਵੀ ਨਹੀਂ ਮੈਂ ਉਠਾ ਸਕਾ। ਔਰ ਮੁਝੇ ਪਤਾ ਇੱਥੇ ਵੀ ਹੁਣ ਮੈਂ ਇੱਕ ਗੱਲ ਕਹਿਣੀ ਨਹੀਂ ਸੀ ਪਰ ਹੁਣ ਕਹਿਣਾ, ਗੁਰੂ ਘਰ 'ਚ ਯਾਰ ਇਹਨਾਂ ਦੀ ਗੱਡੀ ਖੜੀ ਹੋਵੇ ਸਮਾਨ ਵਾਲੀ, ਉੱਥੋਂ ਵੀ ਸਮਾਨ ਦੇ ਲਿਫਾਫੇ ਚੱਕੇ ਜਾਣ ਹਰਿਆਣੇ ਤੋਂ ਆ ਜਿਹੜੇ ਸਾਡੇ ਭਰਾ ਆ, ਬਈ ਸਾਡਾ ਮਰਨ ਨਹੀਂ ਯਾਰ। ਹੁਣ ਜੇ ਇੱਕ ਠੀਕ ਆ ਆਪਣੇ ਵਾਲਿਆਂ ਨੂੰ ਵੀ ਮਾੜਾ ਖਿੱਚ ਗਏ ਇਸ ਗੱਲ ਤੇ ਤਾਂ।
ਦੇਖੋ, ਇਹ ਸਿਸਟਮ ਦੀ ਮੈਂ ਸਮਝਦਾ ਫੇਲੀਅਰ ਆ। ਜਿਹੜਾ ਪਾਣੀ ਤੁਰਿਆ ਫਿਰਦਾ ਨਾ ਪਿੱਛੇ ਦਿਖਦਾ ਹੋਣਾ ਕੈਮਰੇ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਫੇਲੀਅਰ ਆ। ਮੈਨੂੰ ਅੱਜ ਸ਼ਾਹ ਮੁਹੰਮਦ ਦਾ ਜੰਗਨਾਮਾ ਯਾਦ ਆਉਂਦਾ, ਕਹਿੰਦਾ ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਠੀਕ ਆ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਇਤਿਹਾਸ ਦੇ ਵਿੱਚੋਂ ਅਸੀਂ ਜਦੋਂ ਲੈਂਦੇ ਆ, ਤੇ ਇਹ ਉਹ ਮੰਡ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਲੋਕਾਂ ਨੇ ਆਬਾਦ ਕੀਤੇ ਆ। ਇਹ ਪੰਜਾਬ ਦੇ ਬਹਾਦਰ ਲੋਕ ਸੀ, ਇਹਨਾਂ ਮੰਡ ਦੇ ਵਿੱਚ ਕੋਈ ਆਮ ਬੰਦਾ ਨਹੀਂ ਆਉਂਦਾ। ਸ਼ਾਮ ਦੇ ਘੁਸਮਸੇ ਤੁਸੀਂ ਆ ਕੇ ਵੇਖਿਓ, ਡਰ ਲੱਗਦਾ ਹੁੰਦਾ ਸੀ। ਇਹਨਾਂ ਲੋਕਾਂ ਨੇ ਜ਼ਮੀਨਾਂ ਨੂੰ ਆਬਾਦ ਕੀਤਾ। ਜਦੋਂ ਅੱਜ ਪਾਣੀ ਫਿਰਦਾ ਉੱਪਰ ਦੀ ਸਾਰੀਆਂ ਕੀਤੀਆਂ ਸੱਧਰਾਂ ਦੇ ਉੱਪਰ, ਤਾਂ ਫਿਰ ਉਹੀ ਮਹਿਸੂਸ ਕਰਦੇ ਆ। ਮੈਂ ਹੀ ਨਹੀਂ ਮਹਿਸੂਸ ਕਰ ਸਕਦਾ, ਚੰਡੀਗੜ੍ਹ ਬੈਠਾ ਕੋਈ ਅਫਸਰ ਮੰਤਰੀ ਨਹੀਂ ਮਹਿਸੂਸ ਕਰਦਾ, ਦਿੱਲੀ ਬੈਠਾ ਕੋਈ ਵੱਡਾ ਅਹਿਲਕਾਰ ਜਿਹੜਾ ਅੱਜ ਇਹ ਕਹਿੰਦਾ ਵੀ ਮੈਂ ਇੰਨੀ ਟੈਕਸ ਫ੍ਰੀ ਕਰਤੀ, ਆਹ ਜਿਹੜਾ ਮਾਰ ਪਈ ਆ, ਇਹਦਾ ਪ੍ਰਬੰਧ ਜੇ ਨਹੀਂ ਅਸੀਂ ਮੁੱਢਲੇ ਤੌਰ ਦੇ ਉੱਤੇ ਕਰਦੇ, ਫਿਰ ਸਾਡੇ ਟੈਕਸ ਫ੍ਰੀ ਜ਼ੋਨਾਂ ਦਾ ਕੋਈ ਫਾਇਦਾ ਨਹੀਂ।
ਤਾਂ ਬਹੁਤ ਬਹੁਤ ਸ਼ੁਕਰੀਆ ਸਾਡੇ ਹਰਿਆਣੇ ਵਾਲੇ ਭਰਾਵਾਂ ਦਾ, ਲਾਲੀ ਬਾਈ ਦਾ ਵੀ, ਜਿਹੜੇ ਇਸ ਸ਼ੋਅ 'ਚ ਹਿੱਸਾ ਬਣੇ। ਧੰਨਵਾਦ, ਚਾਹੁੰਦੇ ਵਾਸਤੇ ਰਹੋ।